ਹਾਂਜੀ ਮਾਲਕੋ, ਪੰਜਾਬ ਦੇ ਸੁਪਰਸਟਾਰ ਲੜੀ ਵਿੱਚ ਅੱਜ ਗੱਲ ਕਰ ਰਹੇ ਹਾਂ ਅੱਜ ਦੇ ਵੱਡੇ ਬॉय ਦੀ, ਚਾਚਾ ਚਹਿਲ ਦੀ, ਯੁਜ਼ਵੇਂਦਰ ਚਹਿਲ ਦੀ। ਹੁਣ ਜਨਤਾ ਪੁੱਛਦੀ ਹੈ ਕਿ ਚਾਚਾ ਚਹਿਲ ਕਿਉਂ? ਚਾਚਾ ਚਤਰਾ ਆਪਾਂ ਸਾਰਿਆਂ ਨੇ ਦੇਖਿਆ ਹੋਇਆ ਹੈ ਨਾ, ਹੱਥ ਖੜਾ ਕਰੋ ਜਿਹਨੇ ਜਿਹਨੇ ਨਹੀਂ ਦੇਖਿਆ ਤੇ ਮੁਰਗੇ ਬਣ ਜਾਓ। ਚਾਚਾ ਚਤਰਾ ਆਪਣੀ ਚਤਰਾਈ ਲਈ ਮਸ਼ਹੂਰ ਹੈ, ਆਪਣੀ ਕਮੇਡੀ ਲਈ ਮਸ਼ਹੂਰ ਹੈ, ਤੇ ਚਾਚਾ ਚਹਿਲਾ ਵੀ ਆਪਣੀ ਚਤੁਰਾਈ ਲਈ ਮਸ਼ਹੂਰ ਹੈ। ਤਾਂ ਹੀ ਤਾਂ ਸਾਡੇ ਵੀਰ ਆਕਾਸ਼ ਚੋਪੜਾ ਇਹਨਾਂ ਨੂੰ ਚਤੁਰ ਚਹਿਲ ਕਹਿੰਦੇ ਆ, ਅਸੀਂ ਪਿਆਰ ਨਾਲ ਚਾਚਾ ਚਹਿਲ ਕਹਿੰਦੇ ਆ। ਚਾਚਾ ਚਹਿਲਾ ਬੰਦਾ ਸੀ ਪਹਿਲਾ ਜਿਹੜਾ ਕਨਕਸ਼ਨ ਸਬਸਟੀਟਿਊਟ ਬਣ ਕੇ ਆਇਆ ਸੀ ਆਸਟ੍ਰੇਲੀਆ ਦੇ ਖਿਲਾਫ ਜਡੇਜਾ ਸਾਹਿਬ ਦੀ ਥਾਂ ਤੇ ਪਲੇਅਰ ਆਫ the match ਬਣੇ। ਚਾਚਾ ਚਹਿਲਾ ਬੰਦਾ ਸੀ ਪਹਿਲਾ ਜਿਹਨੇ ਇੰਡੀਆ ਦੇ ਲਈ ਇੱਕ ਟੀ ਟਵੰਟੀ ਮੈਚ ਵਿੱਚ ਛੇ ਵਿਕਟਾਂ ਲਈਆਂ, ਉਹ ਵੀ ਕਮਾਲ ਕੀਤਾ ਸੀ। ਤੇ ਚਾਚਾ ਚਹਿਲਾ ਬੰਦਾ ਪਹਿਲਾ ਜਿਹਨੇ ਆਈਪੀਐਲ ਵਿੱਚ ਦੋ ਸੌ ਤੋਂ ਵੱਧ ਵਿਕਟਾਂ ਲਈਆਂ। ਤੇ ਆਈਪੀਐਲ ਪਿਛਲਾ ਸੀਜ਼ਨ ਪੰਜਾਬ ਦੀ ਜਰਸੀ ਪਾ ਕੇ ਖੇਡੇ ਸੀ ਤੇ ਉਹ ਜਿਹੜੀ ਹੈਟ੍ਰਿਕ ਬਣਾਈ ਸੀ ਸੀਐਸਕੇ ਦੇ ਖਿਲਾਫ, ਉਹ ਜਿਹੜਾ ਕੇਕੇਆਰ ਦੇ ਖਿਲਾਫ ਇੱਕ ਸੌ ਗਿਆਰਾਂ ਰਨਾਂ ਵਾਲਾ ਮੈਚ ਹਾਰਿਆ ਹੋਇਆ ਮੈਚ ਜਿਤਾਇਆ ਸੀ, ਤਾਂ ਹੀ ਤਾਂ ਪੰਜਾਬੀਆਂ ਨੇ ਭੰਗੜਾ ਪਾਇਆ ਸੀ। ਤੇ ਚਾਚਾ ਚਹਿਲਾ ਬੰਦਾ ਸੀ ਪਹਿਲਾ ਜਿਹੜਾ ਵਰਲਡ ਯੂਥ ਚੈਸ ਚੈਂਪੀਅਨ ਵਿੱਚ ਵੀ ਇੰਡੀਆ ਨੂੰ ਰਿਪਰੈਜ਼ੈਂਟ ਕਰ ਚੁੱਕਿਆ ਹੈ, ਉਸ ਤੋਂ ਬਾਅਦ ਕ੍ਰਿਕਟ ਵਿੱਚ ਆਏ ਸੀ। ਬਹੁਤ ਨਿਰਾਲੇ ਇਨਸਾਨ ਹੈਗੇ ਆ, ਹਸਮੁਖ ਇਨਸਾਨ ਹੈਗੇ ਆ, ਜਿੱਦਾਂ ਪੰਜਾਬੀ ਹੁੰਦੇ ਆ। ਬਾਕੀ ਐ ਵੀ ਤਾਂ ਪੰਜਾਬ ਦੇ ਗਵਾਂਢ ਦੇ, ਹਰਿਆਣੇ ਦੇ ਜੀਂਦ ਦੇ ਰਹਿਣ ਵਾਲੇ ਆ, ਜਮਾਂ ਹੀ ਆਪਣੇ ਗਵਾਂਢੀ ਹੈ। ਆਓ ਫਿਰ ਮਿੱਤਰੋ, ਚਾਚਾ ਚਹਿਲ ਦੇ ਜਨਮ ਦਿਨ ਤੇ ਉਹਨਾਂ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਈਏ ਆਪਾਂ।